ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦਾ ਮਾਣ Gurdas Maan ਬਾਬਾ ਬੂੜ। ਸੋ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। Gurdas Maan ਸਾਹਿਬ ਦਾ ਪਹਿਲਾ ਗਾਣਾ, ਪਹਿਲੇ ਗਾਣੇ ਦਾ Teaser ਲਾਂਚ ਹੋ ਚੁੱਕਾ ਹੈ। ਗਾਣੇ ਦਾ ਨਾਮ ਹੈ ਮੈਂ ਹੀ ਝੂਠੀ। ਗਾਣੇ ਨੂੰ ਮਿਊਜ਼ਿਕ ਦਿੱਤਾ ਹੈ ਜਤਿੰਦਰ ਸ਼ਾਹ ਨੇ ਤੇ ਆਵਾਜ਼ ਤੁਹਾਨੂੰ ਪਤਾ ਕਿਹਦੀ ਹੈ, Gurdas Maan ਸਾਹਿਬ ਦੀ, ਔਰ ਲਿਖਿਆ ਵੀ Gurdas Maan ਸਾਹਿਬ ਨੇ ਹੈ। ਔਰ ਜਿਹੜੀ ਫੁੱਲ ਐਲਬਮ ਹੈ ਉਹ ਪੰਜ ਸਤੰਬਰ ਨੂੰ ਦਰਸ਼ਕਾਂ ਦੇ ਰੂਬਰੂ ਹੋ ਜਾਏਗੀ, ਦਰਸ਼ਕਾਂ ਦੇ ਝੋਲੀ ਪੈ ਜਾਵੇਗੀ। ਔਰ ਵੱਡੀ ਗੱਲ ਇਹ ਹੈ ਕਿ ਜਿਸ ਨੂੰ ਲੈ ਕੇ ਇੰਤਜ਼ਾਰ ਸੀ, ਕਾਫੀ ਫੈਨਸ ਨੇ Gurdas Maan ਸਾਹਿਬ ਦੇ ਜੋ ਇੰਤਜ਼ਾਰ ਕਰਦੇ ਪਏ ਸੀ ਕਿ ਕਦੋਂ Gurdas Maan ਜਲਦੀ ਵਾਪਸੀ ਕਰਨਗੇ, ਕਦੋਂ ਉਹਨਾਂ ਦੀ ਨਵੀਂ ਐਲਬਮ ਜਿਹੜੀ ਆ ਲਾਂਚ ਹੋਵੇਗੀ। ਸੋ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਨੇ। ਅੱਜ ਉਹਨਾਂ ਦੇ ਇੱਕ ਗਾਣੇ ਦਾ Teaser ਲਾਂਚ ਹੋ ਚੁੱਕਾ ਹੈ ਜਿਸ ਦਾ ਨਾਮ ਹੈ ਮੈਂ ਹੀ ਝੂਠੀ, ਔਰ ਪੰਜ ਸਤੰਬਰ ਨੂੰ ਪੂਰੀ ਐਲਬਮ ਜਿਹੜੀ ਰਿਲੀਜ਼ ਹੋਣ ਵਾਲੀ ਹੈ। ਸੋ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਸ ਤੋਂ ਪਹਿਲਾਂ ਗੱਲ ਕਰੀਏ ਤਾਂ Gurdas Maan ਦੇ ਪਹਿਲਾਂ ਵੀ ਕਈ ਗਾਣੇ ਆ ਚੁੱਕੇ ਸੀ ਵਿਚਕਾਰ, ਕਿਉਂਕਿ ਇੱਕ ਸ਼ੋਅ ਦੇ ਵਿੱਚ ਜੋ ਕੰਟਰੋਵਰਸੀ ਹੋਈ ਸੀ ਉਸ ਤੋਂ ਬਾਅਦ ਉਹਨਾਂ ਨੇ ਕਾਫੀ ਲੰਬਾ ਸਮਾਂ ਇੰਤਜ਼ਾਰ ਕੀਤਾ। ਆਪਣੇ ਫਲੈਟ ਦੇ ਵਿੱਚ ਬੰਬੇ ਵਿਖੇ ਉੱਥੇ ਹੀ ਰਹਿ ਰਹੇ ਸੀ। ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਵੀ ਕਿਹਾ, ਇੱਕ ਲਾਈਵ ਹੋ ਕੇ ਵੀ ਕਿਹਾ ਸੀ, ਮੈਂ ਸਿਰਫ ਆਪਣੇ ਫਲੈਟ ਦੇ ਵਿੱਚ ਰਹਿ ਰਿਹਾ ਹਾਂ, ਹੋਰ ਕਿਤੇ ਨਹੀਂ ਜਾ ਰਿਹਾ, ਕਿਤੇ ਸ਼ੋਅ ਨਹੀਂ ਲਾ ਰਿਹਾ। ਪਰ ਇਸ ਸਾਲ ਦੇ ਜੇ ਗੱਲ ਕਰੀਏ, ਇਸ ਸਾਲ ਤੋਂ ਦੋ ਮਹੀਨੇ ਪਹਿਲਾਂ ਦੀ ਗੱਲ ਕਰੀਏ ਤਾਂ Gurdas Maan ਨੇ ਕਮਰ ਕੱਸ ਲਈ ਸੀ ਕਿ ਹੁਣ ਇੱਕ ਵਾਰ ਫਿਰ ਵਾਪਸੀ ਕਰੂੰਗਾ ਔਰ ਵਾਪਸੀ ਵੀ ਵੱਡੇ ਲੈਵਲ ਤੱਕ ਕਰੂੰਗਾ ਕਿ ਦਰਸ਼ਕਾਂ ਨੂੰ, ਉਹਨਾਂ ਦੇ ਫੈਨਸ ਨੂੰ ਪਤਾ ਲੱਗ ਜਾਵੇ ਕਿ Gurdas Maan ਪੁਰਾਣੇ ਅੰਦਾਜ਼ ਦੇ ਵਿੱਚ ਇੱਕ ਵਾਰ ਫਿਰ ਹਾਜ਼ਰ ਹੋ ਗਏ ਨੇ। ਸੋ ਇਸ ਗਾਣੇ ਦੇ ਵਿੱਚ ਵੀ, ਇਸ Teaser ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਜਿਸ ਦਾ ਨਾਮ ਹੈ ਮੈਂ ਝੂਠੀ, Gurdas Maan ਸਾਹਿਬ ਤੁਹਾਨੂੰ ਇੱਕ ਵਾਰ ਫਿਰ ਭੰਗੜਾ ਪਾਉਂਦੇ ਹੋਏ ਆਪਣੇ ਪੁਰਾਣੇ ਅੰਦਾਜ਼ ਦੇ ਵਿੱਚ ਨਜ਼ਰ ਆਉਣਗੇ। ਔਰ ਬਾਕਮਾਲ ਇਹ Teaser ਹੈ, ਇੱਕ ਵਾਰ ਫਿਰ ਪਤਾ ਲੱਗ ਰਿਹਾ ਕਿ ਹਾਂ ਇੱਕ ਵਾਰ ਫਿਰ Gurdas Maan ਪੁਰਾਣੇ ਅੰਦਾਜ਼ ਦੇ ਵਿੱਚ ਵਾਪਸੀ ਕਰ ਚੁੱਕੇ ਨੇ। ਸੋ ਐਲਬਮ ਜਿਹੜੀ ਹੈ ਪੰਜ ਸਤੰਬਰ ਨੂੰ ਪੂਰੀ ਰਿਲੀਜ਼ ਹੋਣ ਵਾਲੀ ਹੈ। ਕਿਹਨੂੰ ਕਿਹਨੂੰ ਇੰਤਜ਼ਾਰ ਹੈ ਪੂਰੀ ਐਲਬਮ ਦਾ? ਸੋ ਗਾਣੇ ਵੀ ਨੌ ਤੋਂ ਲੈ ਕੇ ਗਿਆਰਾਂ ਗਾਣੇ ਜਿਹੜੇ ਇਸ ਐਲਬਮ ਦੇ ਵਿੱਚ ਤੁਹਾਨੂੰ ਸੁਣਨ ਨੂੰ ਮਿਲਣਗੇ। ਸੋ ਵੀਡੀਓਜ਼ ਵੀ ਦੇਖਦੇ ਹਾਂ ਵੀ ਕਿਹੜੇ ਕਿਹੜੇ ਗਾਣੇ ਦੀ ਜਿਹੜੀ ਵੀਡੀਓ ਆਉਂਦੀ ਹੈ। ਫਿਲਹਾਲ ਮੈਂ ਹੀ ਝੂਠੀ ਗਾਣੇ ਦਾ Teaser ਆ ਚੁੱਕਾ ਹੈ, ਪੰਜ ਸਤੰਬਰ ਨੂੰ ਪੂਰੀ ਐਲਬਮ ਦਰਸ਼ਕਾਂ ਦੀ ਝੋਲੀ ਪੈਣ ਵਾਲੀ ਹੈ। ਸੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਨੂੰ ਕਿਹਨੂੰ ਇੰਤਜ਼ਾਰ ਹੈ ਮਾਨ ਸਾਹਿਬ ਦੀ ਪੂਰੀ ਐਲਬਮ ਦਾ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।